ਗਰੀਬ ਦੇ ਘਰ ਨੂੰ ਅਚਾਨਕ ਅੱਗ ਲੱਗ ਗਈ ਅਤੇ ਇਸ ਦੌਰਾਨ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਘਰ ਬਣਾਉਣ ਦੇ ਲਈ ਜੋ ਨਕਦੀ ਰੱਖੀ ਹੋਈ ਸੀ, ਉਸ ਨੂੰ ਵੀ ਅੱਗ ਲੱਗ ਗਈ। ਸਰਹੱਦੀ ਤਹਿਸੀਲ ajnala ਦੇ ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਪਿੰਡ ਸਾਰੰਗਦੇਵ ਦੇ ਵਿੱਚ ਉਸ ਸਮੇਂ ਸੋਗ ਦੀ ਲਹਿਰ ਦੌੜ ਗਈ, ਜਦੋਂ ਇੱਕ ਗਰੀਬ ਕਿਸਾਨ ਦੇ ਘਰ ਨੂੰ ਅਚਾਨਕ ਅੱਗ ਲੱਗ ਗਈ ਅਤੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਪਰਿਵਾਰ ਨੇ ਦੱਸਿਆ ਕਿ ਬੀਤੀ ਸ਼ਾਮ ਉਹਨਾਂ ਵੱਲੋਂ ਘਰ ਦੇ ਪਰਿਵਾਰਕ ਮੈਂਬਰਾਂ ਦੇ ਲਈ ਚਾਹ ਰੱਖੀ ਹੋਈ ਸੀ ਅਤੇ ਅਚਾਨਕ ਘਰ ਦੇ ਅੰਦਰ ਇੱਕ ਧਮਾਕਾ ਹੋਇਆ, ਜਿਸ ਤੋਂ ਬਾਅਦ ਘਰ ਨੂੰ ਅੱਗ ਲੱਗ ਗਈ ਅਤੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਦੇ ਉੱਤੇ ਕਾਬੂ ਨਾ ਪਾਇਆ ਜਾ ਸਕਿਆ। ਉਹਨਾਂ ਦੱਸਿਆ ਕਿ ਘਰ ਦੇ ਅੰਦਰ ਤਕਰੀਬਨ ਸਾਢੇ ਤਿੰਨ ਲੱਖ ਰੁਪਏ ਪਏ ਹੋਏ ਸਨ, ਜਿਸ ਦੇ ਨਾਲ ਉਹਨਾਂ ਆਪਣਾ ਘਰ ਰਿਪੇਅਰ ਕਰਵਾਉਣਾ ਸੀ ਅਤੇ ਨਵਾਂ ਤਿਆਰ ਕਰਵਾਉਣਾ ਸੀ, ਪਰ ਅੱਗ ਦੇ ਵਿੱਚ ਇਹ ਪੈਸੇ ਵੀ ਸੜ ਕੇ ਸੁਆਹ ਹੋ ਗਏ। ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਉਹਨਾਂ ਕੋਲ ਤਾਂ ਹੁਣ ਖਾਣ ਨੂੰ ਵੀ ਕੁਝ ਨਾ ਬਚਿਆ। ਦੋ ਪਸ਼ੂ ਸੀ ਜੋ ਅੱਗ ਦੀ ਲਪੇਟ ਦੇ ਵਿੱਚ ਆ ਗਏ। ਹੁਣ ਪੀੜਤ ਪਰਿਵਾਰ ਅਤੇ ਪਿੰਡ ਵਾਸੀ ਇਸ ਗਰੀਬ ਕਿਸਾਨ ਦੇ ਲਈ ਮਦਦ ਦੇ ਲਈ ਪੰਜਾਬ ਸਰਕਾਰ ਕੋਲੋਂ ਮੰਗ ਕਰ ਰਹੇ ਨੇ, ਤਾਂ ਜੋ ਇਹ ਦੁਬਾਰਾ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਣ।
ਵਿੱਚ ਕੀ ਨਾਮ, ਕੀ ਗੱਲਬਾਤ ਸਾਰੀ ਜੀ?
ਮੇਰਾ ਨਾਮ ਰਘੂਬੀਰ ਸਿੰਘ ਹੈ, ਮੈਂ ਪਿੰਡ ਸਾਰੰਗਦੇਵ ਦਾ ਤੇ ਇਹ ਮੇਰੇ ਗੁਆਂਢੀ ਸੀ ਜਿਹੜੇ ਕਿ ਇੱਥੇ ਪਿਛਲੇ ਅੱਠ ਦਸ ਸਾਲ ਤੋਂ ਰਹਿ ਰਹੇ ਸੀ ਤੇ ਇਹਨਾਂ ਨੇ ਨਾ ਕੱਖਾਂ ਦਾ ਕੁਛ ਤੇ ਕੁਝ ਗਾਰੇ ਦੀ ਚਨਾਈ ਨਾਲ ਨਾ ਘਰ ਬਣਾਇਆ ਸੀ ਤੇ ਕੱਲ੍ਹ ਸ਼ਾਮ ਅੱਗ ਲੱਗਣ ਕਰਕੇ ਨਾ ਉਹ ਸੜ ਗਿਆ ਤੇ ਜਿਹਦੇ ਵਿੱਚ ਇਹਨਾਂ ਬਹੁਤ ਸਾਰਾ ਨੁਕਸਾਨ ਹੋਇਆ। ਕੁਝ ਕੈਸ਼ ਰੱਖਿਆ ਸੀ ਇਹਨਾਂ ਨੇ ਘਰ ਮਤਲਬ ਬਣਾਉਣ ਵਾਸਤੇ, ਇੱਥੇ ਵੀ ਨਵਾਂ ਪਾਲਾਂਗੇ, ਉਹ ਵੀ ਸੜ ਗਿਆ, ਕੱਪੜੇ ਸੜ ਗਏ, ਸਾਰਾ ਗੱਲ ਕੀ ਕੁਝ ਘਰ ਦਾ ਸਮਾਨ ਹੀ ਨਹੀਂ ਰਹਿ ਗਿਆ।
ਕੀ ਮੰਗ ਕੀ ਕਰਦੇ?
ਮੰਗ ਹੈ ਸਰਕਾਰ ਕੋ ਇਹ ਕਰਦੇ ਨੇ ਵੀ ਇਹਨਾਂ ਦੀ ਹੈਲਪ ਹੋ ਸਕੇ, ਵੀ ਸਰਕਾਰ ਕੋ ਵੀ ਕੋਈ ਘਰ ਬਣਾ ਦੇਣ, ਵੀ ਦੁਬਾਰਾ ਕੋਈ ਕੱਖਾਂ ਦਾ ਘਰ ਨਾ ਇਹਨਾਂ ਨੂੰ ਬਣਾਉਣਾ ਪਵੇ।
ਜੀ ਕੀ ਨਾਮ ਹੈ ਤੇ ਕੀ ਗੱਲ ਹੋਈ ਤੁਹਾਡੇ ਘਰ?
ਸਰ, ਨਾਮ ਮੇਰਾ ਬੂਟਾ ਸਿੰਘ, ਸਨ of Joginder Singh, ਪਿੰਡ ਸਾਰੰਗ ਦੇ ਰਹਿਣ ਵਾਲਾ ਹਾਂ ਤੇ ਇੱਥੇ ਦਸ ਬਾਰਾਂ ਸਾਲ ਤੋਂ ਮੈਂ ਰਹਿ ਰਿਹਾ ਸੀ, ਜਿੱਥੇ ਕੱਚਾ ਮਕਾਨ ਸੀ, ਨਾਲ ਝੌਂਪੜੀਆਂ ਬਣਾਈਆਂ ਸਨ, ਕੱਚੀਆਂ ਕੁੱਲੀਆਂ ਕੱਲੀਆਂ ਬਣਾਈਆਂ ਸਨ। ਤੇ ਕੱਲ੍ਹ ਸਾਢੇ ਕੁ ਚਾਰ ਵਜੇ ਚਾਹੇ ਸ਼ਾਰਟਕਟ ਜਾਂ ਇਨਵਰਟਰ ਤੋਂ ਅੱਗ ਲੱਗੀ, ਚਾਹੇ ਅੱਗ ਚਾਹ ਬਣਾਉਣ ਲੱਗਾ ਅੱਗ ਲੱਗ ਗਈ, ਸਾਨੂੰ ਪਤਾ ਨਹੀਂ ਲੱਗਾ। ਪਰ ਅਸੀਂ ਉਦੋਂ ਹੀ ਵੇਖਿਆ ਜਦੋਂ ਪੂਰੀ ਲਾਈਟਾਂ ਨਿਕਲਣੀਆਂ ਹਨ, ਮੱਚ ਚੁੱਕੀ ਸਭ ਕੁਝ। ਪਰ ਭੱਜ ਦੌੜ ਵਿੱਚ ਸਾਡੇ ਕੋਲ ਨਾ ਤੇ ਫਰਿੱਜ ਨਿਕਲੀ, ਨਾ ਹੀ ਕੂਲਰ, ਨਾ ਲੰਬਾਰੀ, ਨਾ ਹੀ ਵਾਸ਼ਿੰਗ ਮਸ਼ੀਨ, ਨਾ ਹੀ ਮੋਟਰਸਾਈਕਲ।
ਵੀਰੇ ਪਿੱਛੇ ਆ ਜਾਓ।
ਸਾਡੇ ਕੋਲ ਕਾਫੀ ਨੁਕਸਾਨ ਸਾਡਾ ਹੋਇਆ। ਜਦੋਂ ਸਾਨੂੰ ਤੋਂ ਬਾਅਦ 'ਚ ਅਸੀਂ ਛੱਤ ਪੁੱਟੀ, ਮੈਂ ਚੜ੍ਹ ਕੇ ਇਕੱਲੇ ਨੇ ਛੱਤ ਪੁੱਟਣ ਬਾਅਦ ਮੈਂ ਪੇਟੀ ਦੇ ਪੈਸੇ ਕੱਢਣੇ ਚਾਹੁੰਦੇ, ਸਾਢੇ ਕੁ ਤਿੰਨ ਲੱਖ ਰੁਪਇਆ ਹੈਗਾ ਜੀ, ਜਿਹਦੇ ਵਿੱਚ ਬਾਕੀ ਸੜ ਕੇ ਸਵਾਹ ਹੋ ਗਏ, ਪਰ ਡੇਢ ਕੁ ਲੱਖ ਡੇਢ ਲੱਖ ਰੁਪਇਆ ਇੰਨਾ ਕੁ ਮੇਰੇ ਹਿਸਾਬ ਨਾਲ ਜਿਹੜਾ ਸਭ ਕੁਝ ਬਚਿਆ, ਉਹ ਵੀ ਉਹਦੇ ਸਾਰੇ ਅੰਗ ਸੜ ਚੁੱਕੇ ਸੀ, ਮਾੜਾ ਮੋਟਾ ਹੀ ਹੈ, ਚੱਲਣ ਦੇ ਯੋਗ ਨਹੀਂ ਹੈਗੇ। ਮੈਂ ਸਰਕਾਰ ਨੂੰ ਇਹ ਮੰਗ ਕਰਨਾ ਵੀ ਸਾਡੀ ਹੈਲਪ ਕੀਤੀ ਜਾਵੇ, ਜਿਹਦੇ ਵਿੱਚ ਸਾਡੇ ਡੰਗਰ ਵੀ ਕਾਫੀ ਸੜੇ ਨੇ। ਜੇ ਕਿਤੇ ਜ਼ਿਆਦਾ ਪੱਠੇ ਪੁੱਠਿਆਂ ਟਾਈਮ ਹੁੰਦਾ ਤਾਂ ਡੰਗਰ ਕਾਫੀ ਨੁਕਸਾਨ ਹੋ ਸਕਦਾ ਸੀ, ਪਰ ਜਵਾਕ ਸੜਨ ਦੇ ਸਾਡਾ ਸੜੇ ਨੇ, ਬਾਕੀ ਬਚਾਅ ਹੋ ਗਿਆ। ਬਾਕੀ ਇਹ ਵੀ ਨਵਾਂ ਘਰ ਬਣਾਉਣਾ ਸੀ, ਪਰ ਉਹ ਪੈਸੇ ਰੱਖਣਾ ਸੜ ਗਿਆ, ਪਰ ਅਸੀਂ ਕਿੱਥੋਂ ਬਣਾ ਸਕਦੇ ਹਾਂ?
ਨਵਾਂ ਘਰ ਬਣਾਉਣ ਜਾ ਰਹੇ ਸੀ।
ਸਾਡੀ ਸਰਕਾਰ ਮਦਦ ਕਰੇਗੀ ਤਾਂ ਅਸੀਂ ਬਣਾਵਾਂਗੇ, ਨਹੀਂ ਤੇ ਫਿਰ ਸਾਨੂੰ ਕੱਖਾਂ ਦੀ ਕੁੱਲੀ ਬਣਾਵਾਂਗੇ, ਫਿਰ ਨੌਬਤ ਇਹ ਹੋ ਸਕਦੀ ਹੈ। ਇਸ ਵਾਰ ਬਚ ਗਿਆ, ਹੋ ਸਕਦਾ ਕੱਲ੍ਹ ਨੂੰ ਡੰਗਰ ਕਾਫੀ ਨੁਕਸਾਨ ਹੋਵੇ। ਜੋ ਸਾਡੇ ਦਸਾਂ ਸਾਲਾਂ ਦੀ ਕਮਾਈ ਸਾਰੀ ਸੜ ਕੇ ਸਵਾਹ ਹੋ ਗਈ ਆ। ਅਸੀਂ ਸਰਕਾਰ ਨੂੰ ਚਾਹੁੰਦੇ ਸਾਡੀ ਮਦਦ ਕੀਤੀ ਜਾਵੇ, ਜਿਹੜੀ ਅਸੀਂ ਇੱਕ ਪੱਕੇ ਮਕਾਨ ਬਣਾ ਲਈਏ, ਕੱਚਾ ਕੱਚੇ ਕੱਖਾਂ ਦੀ ਨੌਬਤ ਨਾ ਆਵੇ, ਨਾ ਕੱਚੇ ਕੰਮ ਕਮਰੇ ਦੀ।
ਰਾਣੀ ਕੌਰ ਭਾਜੀ।
ਕਿਹੜਾ ਪਿੰਡ ਜੀ?
ਕੱਲੇ ਆ।
ਕੀ ਮਸਲਾ ਜਿਹੜਾ ਤੁਹਾਡਾ ਅੱਜ ਤੁਸੀਂ ਇੱਥੇ?
ਮਸਲਾ ਜੀ ਇਹਦਾ, ਇਹ ਸਾਡੇ ਘਰ ਨੂੰ ਹੱਥ ਇਹਨੇ ਪਾਇਆ, ਇਹਨੇ ਸਾਡੇ ਘਰ ਨੂੰ ਹੱਥ ਪਾਇਆ।
ਹਾਂਜੀ। ਕਿਹਨੇ?
ਜੀਤ ਸਿੰਘ ਨੇ।
ਹਾਂਜੀ।
ਤੇ ਜੀਤ ਸਿੰਘ ਨੇ ਮਰਵਾਇਆ ਬੱਚਾ ਮੇਰਾ।
ਕੀ ਨਾਂ ਤੁਹਾਡੇ ਬੱਚੇ ਦਾ?
ਮੇਰੇ ਬੱਚੇ ਦਾ ਨਾਂ ਸਰਬਜੀਤ।
ਕਿੰਨੀ ਉਮਰ ਹੈ?
ਉਮਰ ਇੰਨਾ ਕੁ ਚਿਰ ਹੈਗਾ ਜੀ, ਛੱਬੀ।
ਉਹ ਇਹਦੀ ਫਲੈਟ ਵੀ ਅੱਜ ਹੈਗੀ?
ਹਾਂਜੀ, ਅੱਜ ਨੌ ਵਜੇ ਦੀ ਫਲੈਟ ਜੀ।
ਕਿੱਥੇ ਜਾਣਾ ਸੀ ਇਹਨੇ?
ਇਹਨੇ ਦੁਬਈ ਜਾਣਾ ਸੀ।
ਅੱਜ ਹੀ
ਹਾਂਜੀ, ਅੱਜ ਨੌ ਵਜੇ ਦੀ।
ਕਿਹਦੇ ਕਿਹਦੇ ਤੁਹਾਨੂੰ ਸ਼ੱਕ ਹੈ? ਕਿਹਦੇ ਕੀ ਰੰਜਿਸ਼ ਕੀ ਉਹਦੇ ਨਾਲ ਤੁਹਾਡੀ?
ਹਾਂਜੀ।
ਉਹਨਾਂ ਕੀ ਤੁਹਾਡੀ ਲੜਾਈ ਕੋਈ ਪੁਰਾਣੀ ਚੱਲਦੀ ਆਉਂਦੀ?
ਲੜਾਈ ਹਾਂ, ਉਹਦੇ ਨਾਲ ਸਾਡੀ ਲੜਾਈ ਚੱਲਦੀ।
ਕਾਹਦੀ ਕਾਹਦੀ ਲੜਾਈ ਹੈ?
ਲੜਾਈ ਉਹਨੇ ਘ- ਸਾਡੇ ਘਰ ਨੂੰ ਹੱਥ ਪਹਿਲਾਂ ਪਾਇਆ ਆ ਉਹਨਾਂ ਨੇ ਆ ਹੋ ਗਿਆ ਦੋ ਸਾਲ ਹੋ ਗਏ ਨੇ ਸਾਡਾ ਕੇਸ ਚੱਲਦਾ, ਸਾਡੇ ਪਰਚੇ ਵੀ ਕਰਵਾਏ ਨੇ ਉਹਨੇ ਸਾਡੇ ਬੱਚਿਆਂ ਦੇ।
ਕਦੋਂ ਦੀ ਗੱਲ ਆ? ਅੱਛਾ ਜੀ।
ਤੇ ਉਹ ਆਂਦਾ ਸੀ ਮੈਂ ਇਹਨਾਂ ਦਾ ਇੱਕ ਬੰਦਾ ਮਾਰਨਾ ਹੀ ਮਾਰਨਾ।
ਅੱਛਾ।
ਤੇ ਇਹ ਬੱਚੇ ਬਾਕੀ ਸਾਰੇ ਚਲੇ ਗਏ ਨੇ, ਇਕੱਲਾ ਹੀ ਬਾਬੇ ਦੀ ਸੇਵਾ ਤੇ ਆਇਆ। ਸੇਵਾ ਤੇ ਆਇਆ ਤੇ ਉਹ ਬਾਬਾ ਜਿਹੜਾ ਉਹ ਘਰੇ ਚਲਾ ਗਿਆ। ਇਹ ਬਾਬੇ ਦੀ ਜਗ੍ਹਾ ਤੇ ਹੀ ਇੱਥੇ ਲਿਆ ਕੇ ਉਹਨਾਂ ਨੇ ਮਾਰ ਕੇ ਬਾਅਦ 'ਚ ਬੱਤੀ ਨੂੰ ਲਾਤਾ।
ਕੀ ਸੱਟ ਸੁੱਟ ਤੇ ਲੱਗੀਆਂ ਕਦੇ ਕੋਈ ਕਿਤੇ?
ਹਾਂ, ਸੱਟ ਲੱਗੀ ਸਿਰ 'ਚ ਬਹੁਤ ਜ਼ਿਆਦਾ, ਖੂਨ ਸਿਰ 'ਚ, ਪਿੱਛੇ ਕੋਈ ਤਾਲੂ 'ਚ ਚੀਜ਼ ਮਾਰੀ, ਉੱਥੇ ਹੀ ਮਾਰਦੀ ਤਾਂ ਮੁੜ ਕੇ ਬਾਅਦ 'ਚ ਬੱਤੀ ਲਾਤੀ।
ਹਾਂ। ਹੁਣ ਕੀ ਮੰਗ ਕਰਦੇ ਤੁਸੀਂ ਇੱਥੇ ਆਏ?
ਹੁਣ ਹੁਣ ਇਹਨਾਂ ਤੇ ਪਰਚੇ ਹੋਣੇ ਚਾਹੀਦੇ ਨੇ। ਮੇਰਾ ਬੰਦਾ ਸੁਧਾਰ ਹੈ ਜੀ, ਬੰਦਾ ਮੇਰਾ ਨਹੀਂ ਕੋਈ ਗੱਲ ਕਰਨ ਵਾਲਾ, ਤੁਰਨ ਫਿਰਨ ਵਾਲਾ। ਮੈਂ ਸੁਧਾਰ, ਮੈਂ ਬੜੇ ਸੋਹਣੇ ਬੱਚੇ ਪਾਲੇ ਨੇ, ਵਖਤਾਂ ਤੇ ਵਾਅਦਿਆਂ ਨਾਲ ਬੱਚੇ ਪਾਲੇ ਨੇ। ਅੱਜ ਮੇਰਾ ਬੱਚਾ ਹੁਸ਼ਿਆਰ ਹੋਇਆ ਤੇ ਤਿਆਰੀ ਕੀਤੀ ਉਹਨੇ ਕੰਮ ਤੇ ਜਾਣ ਦੀ, ਤੇ ਇਹਨਾਂ ਨੇ ਧੋਖਾ ਕਰਾਤਾ, ਬੰਦੇ ਨੇ ਪਵਾ ਕੇ ਮਾਰਿਆ।
ਇਹ ਆਪਣਾ ਨਾਂ ਜਗਤਾਰ ਸਿੰਘ ਹੈ, ਪਿੰਡ ਸ਼ਨ ਕਲਿਆ।
ਇਹ ਕੀ ਮਸਲਾ ਜਿਹੜਾ ਤੁਹਾਡਾ? ਇਹ ਕੀ ਮਸਲਾ ਹੈ?
ਮਸਲਾ ਇਹ ਵੀ ਸਰ, ਪੁਰਾਣੀ ਦੁਸ਼ਮਣੀ ਸੀ ਪੈਲੀ ਪੂਲੀ ਦੀ, ਅਤੇ ਸੇਵਾ ਕਰਨ ਗਿਆ ਰਾਤੀ ਗਿਆਰਾਂ ਵਜੇ ਅਤੇ ਸਾਨੂੰ ਤਿੰਨ ਵਜੇ ਖਬਰ ਮਿਲੀ ਵੀ ਕਿਸੇ ਨੇ ਧੋਖੇ ਨਾਲ ਮਾਰ ਦਿੱਤਾ ਜੀ।
ਹਾਂ। ਹੂੰ। ਹੂੰ।
ਹਾਂਜੀ, ਸਾਨੂੰ ਤਾਂ ਬਾਹਰ ਲਾਸ਼ ਮਿਲੀ ਜੀ, ਬਾ ਜਗ੍ਹਾ ਜਗ੍ਹਾ 'ਤੇ ਬਾਹਰ।
ਕਿਹਦੇ ਤੇ? ਅੱਛਾ, ਜਾਗਾ ਤੇ।
ਹਾਂਜੀ, ਜਗ੍ਹਾ 'ਤੇ ਬਾਬੇ ਦੀ।
ਇਹ ਕੀ ਨਾਂ ਸੀ ਆਪਣੇ ਵੀਰ ਦਾ?
ਇਹ ਸਰਬਜੀਤ ਸਿੰਘ ਜੀ।
ਕਿੰਨੀ ਉਮਰ ਹੈ?
ਇਹ ਚੌਵੀ ਸਾਲ ਉਮਰ ਸੀ ਉਹਦੀ।
ਵਿਆਹਿਆ ਸੀ?
ਨਹੀਂ, ਅਨਮੈਰਿਡ।
ਅੱਛਾ ਜੀ।
ਹਾਂਜੀ।
ਅੱਜ ਦਾ
ਅੱਜ ਉਹਨੇ ਜਾਣਾ ਸੀ, ਅੱਜ ਦੁਬਈ ਦੀ ਫਲੈਟ ਸੀ ਉਹਦੀ ਨੌ ਵਜੇ ਦੀ।
ਇਹ ਸ਼- ਸਵੇਰੇ ਨੌ ਵਜੇ ਦੀ?
ਸਵੇਰੇ ਨੌ ਵਜੇ ਦੀ, ਅਤੇ ਸੁਬਾਹ ਪੰਜ ਵਜੇ ਨਿਕਲ।
ਅੱਛਾ। ਵੀਜ਼ਾ ਆ ਗਿਆ ਸੀ ਇਹਨਾਂ ਦਾ?
ਹਾਂ, ਵੀਜ਼ਾ ਆਇਆ ਸੀ।
ਹੂੰ। ਤੇ ਸਵੇਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਤੇ?
ਅਤੇ ਸਾਨੂੰ ਸ ਰਾਤੀ ਪਤਾ ਲੱਗਾ ਤਿੰਨ ਵਜੇ।
ਅੱਛਾ, ਤੜਕੇ।
ਹਾਂ, ਜਿਹਨਾਂ ਦੀ ਦਰਗਾਹ 'ਤੇ ਮੇਲਾ ਹੁੰਦਾ, ਉਹਨਾਂ ਦੱਸਿਆ ਸਾਨੂੰ ਵੀ ਤੁਹਾਡਾ ਬੰਦਾ ਖਤਮ ਹੋ ਗਿਆ ਜੀ।
ਹੂੰ।
ਧੋਖੇ ਨਾਲ ਮਾਰ ਮਾਰ ਦਿੱਤਾ।
ਕਿਹਨਾਂ ਦੇ ਸ਼ੱਕ ਹੈ ਕਿਹਨਾਂ ਦੇ ਸ਼ੱਕ ਸੀ ਤੁਹਾਨੂੰ ਮਾਰ?
ਸ਼ੱਕ ਸਾਨੂੰ ਜਗਦੀਪ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਅਤੇ ਲੱਖਾ ਸਿੰਘ ਪੁੱਤਰ ਹਜ਼ਾਰਾ ਸਿੰਘ।
ਹੂੰ ਹੂੰ ਅੱਛਾ।
ਹਾਂਜੀ, ਉਹਨਾਂ 'ਤੇ ਸਾਨੂੰ ਸ਼ੱਕ ਸੀ ਉਹਨਾਂ ਦੀ, ਕਿਉਂਕਿ ਪੁਰਾਣੀ ਦੁਸ਼ਮਣੀ ਸੀ ਉਹਨਾਂ ਨਾਲ।
ਕਿਹੜਾ ਥਾਣਾ ਪੈ ਜਾਂਦਾ ਜੀ?
ਥਾਣਾ ਸਾਨੂੰ ਭਿੰਡੀ ਸਿੱਧਾ ਪੈਂਦਾ।
ਹੂੰ ਕੀ ਕਾਰਵਾਈ ਕੀਤੀ ਪੁਲਿਸ ਨੇ ਜੀ?
ਕਾਰਵਾਈ ਸਰ ਲਿਖ ਲਿਆ, ਪਰਚਾ ਲਿਖ ਲਿਆ ਸਰ ਨੇ, ਦੇਖੋ ਹੁਣ ਕੀ ਕਰਦੇ ਪਰਚਾ।
ਹੂੰ ਕੀ
ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਪਰਚਾ ਹੋਏ ਜਿਨ੍ਹਾਂ 'ਤੇ ਸ਼ੱਕ ਆ।
ਹੂੰ ਹੂੰ।
ਹਾਂਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।